ਇੱਥੇ ਸਿਸਟਮ 'ਚ ਬੰਦੇ ਸੱਪ ਵਰਗੇ ਆ। ਸੱਪ ਵਰਗੇ ਬੰਦੇ ਵੇਖੇ ਕਦੀ? ਤੁਹਾਨੂੰ ਰਿਸ਼ਤੇਦਾਰੀ 'ਚ ਵੀ ਬੰਦੇ ਸੱਪਾਂ ਵਰਗੇ ਮਿਲਣਗੇ, ਰਿਸ਼ਤੇਦਾਰੀ 'ਚ ਵੀ, ਆਂਢੀ ਗੁਆਂਢੀ ਵੀ ਸੱਪਾਂ ਵਰਗੇ ਮਿਲਣਗੇ। ਲੀਡਰਸ਼ਿਪ ਵੀ ਸੱਪਾਂ ਵਰਗੀ ਹੁੰਦੀ ਆ। ਕਿੱਦਾਂ? ਉਦਾਹਰਨ ਮੈਂ ਦਿੰਨਾ। ਤੁਹਾਡੇ ਵਰਗਾ ਕੋਈ ਬੰਦਾ ਤੁਰਿਆ ਜਾਂਦਾ ਸੀ ਨਾ, ਤੇ ਝਾੜੀਆਂ 'ਚ ਸੱਪ ਅੜਿਆ। ਸੱਪ ਨੇ ਰੋ ਕੇ ਆਖਿਆ, "ਮੈਨੂੰ ਝਾੜੀਆਂ 'ਚੋਂ ਕੱਢ ਦੇ।" ਤੇ ਜਿਹੜਾ ਤੁਹਾਡੇ ਵਰਗਾ ਤੁਰਿਆ ਜਾਂਦਾ ਸੀ, ਉਹਦਾ ਦਿਲ ਉਸੇ ਵੇਲੇ ਪਿਘਲ ਗਿਆ। ਕਈਆਂ ਦਾ ਦਿਲ ਬੜੀ ਛੇਤੀ ਪਿਘਲਦਾ, ਖਾਸ ਤੌਰ ਤੇ ਸਾਡੀ ਸਿੱਖ ਕੌਮ ਦਾ। ਜਿੰਨੀ ਛੇਤੀ ਇਹ ਪਿਘਲਦੇ, ਅਗਲੇ ਡਾਂਗ ਵੀ ਸਾਨੂੰ ਖਿਲਾਰ ਕੇ ਓਨੀ ਮਾਰਦੇ ਆ, ਓਨੀ ਡਾਂਗ ਫਿਰਦੀ ਸਾਨੂੰ। ਪਰ ਸਾਡਾ ਸੁਭਾਅ ਆ, ਕੀ ਕਰੀਏ? ਕਹਿੰਦੇ ਉਸ ਬੰਦੇ ਨੇ ਸੱਪ ਝਾੜੀਆਂ 'ਚੋਂ ਕੱਢ ਦਿੱਤਾ। ਜਦੋਂ ਕੱਢਤਾ ਨਾ, ਤੇ ਸੱਪ ਨੇ ਫੰਨ ਖਿਲਾਰ ਲਈ। ਕਹਿੰਦਾ, "ਮੈਂ ਤੇ ਮਿੱਤਰਾ ਡੰਗ ਮਾਰਨਾ ਤੈਨੂੰ।" ਬੰਦਾ ਕਹਿੰਦਾ, "ਹੱਦ ਹੋ ਗਈ ਆ, ਮੈਂ ਤੈਨੂੰ ਝਾੜੀਆਂ 'ਚੋਂ ਕੱਢਿਆ, ਤੂੰ ਮੈਨੂੰ ਡੰਗ ਮਾਰਨਾ। ਉਹ ਨੇਕੀ ਕਰ, ਧੰਨਵਾਦ ਕਰੀਦਾ, ਤੂੰ ਨੇਕੀ ਕਰ ਖੂਹ 'ਚ ਪਾਈ ਜਾਨਾ।" ਸੱਪ ਕਹਿੰਦਾ, "ਜੋ ਮਰਜ਼ੀ ਕਹਿ, ਮੈਂ ਡੰਗ ਮਾਰਨਾ ਹੀ ਮਾਰਨਾ।" ਬੰਦਾ ਕਹਿੰਦਾ, "ਡੰਗ ਮਾਰ ਲਵੀਂ, ਪਰ ਕਿਸੇ ਨੂੰ ਪੁੱਛ ਲਈਏ ਮਾੜਾ ਜਿਹਾ।" ਕਹਿੰਦਾ, "ਪੁੱਛ ਲਾ।" ਉੱਥੇ ਗਾਂ ਤੁਰੀ ਆਉਂਦੀ ਸੀ। ਬੰਦੇ ਨੇ ਗਾਂ ਨੂੰ ਆਵਾਜ਼ ਮਾਰੀ ਵੀ ਆਹ ਦੱਸ ਵੀ ਨੇਕੀ ਕਰੀਏ ਤੇ ਧੰਨਵਾਦ ਕਰੀਦਾ ਕਿ ਨੇਕੀ ਕਰੀਏ ਤੇ ਖੂਹ 'ਚ ਪਾਈਦੀ ਆ? ਗਾਂ ਕਹਿੰਦੀ ਵੀ ਬਣਦਾ ਤੇ ਧੰਨਵਾਦ ਹੀ ਆ, ਪਰ ਇੱਥੇ ਕੋਈ ਹੈ ਨਹੀਂ ਕਿਸੇ ਦਾ। ਬੰਦਾ ਕਹਿੰਦਾ, "ਕਿੱਦਾਂ?" ਕਹਿੰਦੀ, "ਜਿੰਨਾ ਚਿਰ ਮੈਂ ਦੁੱਧ ਦਿੰਦੀ ਰਹੀ ਨਾ, ਓਨਾ ਚਿਰ ਤੇ ਪੱਠਾ ਦੱਥਾ ਮਿਲਦਾ ਰਿਹਾ ਟਾਈਮ ਨਾਲ। ਤੇ ਜਦੋਂ ਦੁੱਧ ਦੇਣੋਂ ਹਟ ਗਈ, ਮੁੜ ਕੇ ਕਿਤੇ ਔਹ ਮੋਟਰਸਾਈਕਲ 'ਚ ਵੱਜਣ ਡਈ ਆ ਤੇ ਕਿਤੇ ਔਹ ਗੱਡੀ 'ਚ ਵੱਜਣ ਡਈ ਆ ਤੇ ਕਿਤੇ ਰੇਹੜੀ ਵਾਲੇ 'ਚ ਵੱਜਣ ਡਈ ਆ, ਕਹਿੰਦੇ ਮੈਨੂੰ ਗਊ ਮਾਤਾ ਉਦਾਂ।" ਆਂਹਦੀ ਵੀ ਜਿੰਨਾ ਚਿਰ ਮੈਂ ਦੁੱਧ ਦਿੱਤਾ ਨਾ, ਓਨਾ ਚਿਰ ਲੋਕਾਂ ਘਰ ਰੱਖਿਆ, ਮੁੜ ਕੇ ਨਹੀਂ ਰੱਖਿਆ। ਇੱਥੇ ਹੈਗਾ ਨੇਕੀ ਕਰ ਖੂਹ ਪਾ। ਸੱਪ ਕਹਿੰਦਾ, "ਹੁਣ ਡੰਗ ਵੱਜੂ?" ਬੰਦਾ ਕਹਿੰਦਾ, "ਇਦਾਂ ਕਰ ਵੀ ਡੰਗ ਮਾਰ ਲਈਂ, ਪਰ ਇੱਕ ਥਾਂ ਤੋਂ ਹੋਰ ਪੁੱਛ ਲਈਏ।" ਉੱਥੇ ਖੋਤਾ ਆ ਗਿਆ। ਬੰਦੇ ਨੇ ਖੋਤੇ ਨੂੰ ਆਵਾਜ਼ ਮਾਰ ਕੇ ਆਖਿਆ, "ਮਿੱਤਰਾ, ਤੂੰ ਦੱਸ ਕਿ ਨੇਕੀ ਕਰੀਏ ਧੰਨਵਾਦ ਕਰੀਦਾ ਕਿ ਨੇਕੀ ਕਰਨ ਵਾਲੇ ਨੂੰ ਡੰਗ ਮਾਰੀਦਾ?" ਖੋਤਾ ਕਹਿੰਦਾ, "ਕੰਮ ਤੇ ਦੁਨੀਆ ਦਾ ਇਹੋ ਹੀ ਆ ਵੀ ਜਿੰਨਾ ਚਿਰ ਕੰਮ ਆਓ ਨਾਲ ਆ ਤੁਹਾਡੇ, ਮੁੜ ਕੇ ਨਹੀਂ ਕੋਈ ਪੁੱਛਦਾ। ਮੈਂ ਘੁਮਿਆਰਾਂ ਘਰ ਜਿੰਨਾ ਚਿਰ ਮਿੱਟੀ ਢੋਂਦਾ ਰਿਹਾ, ਬੜਾ ਚੰਗਾ ਹਾਂ। ਜਦੋਂ ਬੁੱਢਾ ਹੋ ਗਿਆ ਤੇ ਅਗਲਿਆਂ ਵਾਹੀ ਕੇ ਬਾਹਰ ਕੱਢ ਦਿੱਤਾ ਈ ਮੈਨੂੰ।" ਸੱਪ ਕਹਿੰਦਾ, "ਹੁਣ ਡੰਗ ਬਣਦਾ ਨਾ, ਵੱਜੂ ਡੰਗ?" ਬੰਦਾ ਕਹਿੰਦਾ, "ਡੰਗ ਮਾਰ ਲਵੀਂ, ਪਰ ਇੱਕ ਲਾਸਟ ਚਾਂਸ ਦੇ ਦੇ, ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ।" ਕਹਿੰਦਾ, "ਪੁੱਛ ਲਾ, ਚੱਲ ਸ਼ੱਕ ਕੱਢ ਲਾ।" ਉੱਥੇ ਆ ਗਿਆ ਬਾਂਦਰ। ਬੰਦੇ ਨੇ ਬਾਂਦਰ ਖਿਲਾਰ ਲਿਆ। ਉਹ ਕਹਿੰਦਾ, "ਸੱਜਣਾ, ਇੱਕ ਗੱਲ ਦੱਸ ਵੀ ਮੈਂ ਇਹਨੂੰ ਕੱਢਿਆ ਝਾੜੀਆਂ ਚੋਂ ਸੱਪ ਨੂੰ, ਇਹ ਮਾਰਦਾ ਡੰਗ, ਮੈਂ ਕਹਿੰਦਾ ਧੰਨਵਾਦ ਕਰ।